ਧੂਰੀ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਰਾਨ ਚ ਤਸ਼ੱਦਦ ਦੇ ਮਾਰੇ ਪੰਜਾਬੀ ਨੌਜਵਾਨ ਇਰਾਨ ਚ ਬਣਾਇਆ ਸੀ ਇਸ ਨੌਜਵਾਨ ਨੂੰ ਬੰਦੀ। ਘਰ ਵਾਪਸੀ ਤੇ ਇਸਨੇ ਸਾਰੀ ਕਹਾਣੀ ਬਿਆਨ ਕੀਤੀ ਹੈ। ਇੱਕ ਮਹੀਨੇ ਤੱਕ ਨੌਜਵਾਨਾਂ ਨੂੰ ਡੰਕਰ, ਹਾਜੀ ਤੇ ਸ਼ੇਰਾ ਨੇ ਬੰਦੀ ਬਣਾ ਕੇ ਰੱਖਿਆ। ਕਈ ਕਈ ਦਿਨ ਤੱਕ ਰੋਟੀ ਵੀ ਖਾਣ ਨੂੰ ਨਹੀਂ ਦਿੰਦੇ ਸੀ। ਇਹ ਕਹਿਣਾ ਹੈ ਹੁਸਨਪ੍ਰੀਤ ਸਿੰਘ ਦਾ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਧਰਮ ਬਦਲਣ ਨੂੰ ਵੀ ਕਹਿੰਦੇ ਸੀ ਅਤੇ ਕੁੱਟਮਾਰ ਸਾਡੇ ਨਾਲ ਕਰਦੇ ਸੀ। Varun Bansal, K R T News Network.
ਮੈਨੂੰ ਮਤਲਬ ਜਿਹੜਾ ਧੀਰਜ ਅਟਵਾਲ ਆ ਅਤੇ ਕਮਲ ਅਟਵਾਲ ਆ, ਦੋਨੋਂ ਬ੍ਰਦਰ ਨੇ ਅਟਵਾਲ ਓਵਰਸੀਜ਼ ਦੇ ਜਿਹੜੇ ਓਨਰ ਆ ਵੀ ਮਤਲਬ ਹੈ ਨਾ, ਅਤੇ ਇਹਨਾਂ ਨੇ ਸਾਡਾ ਵਰਕ ਪਰਮਿਟ ਲਵਾਇਆ ਸੀ ਆਸਟ੍ਰੇਲੀਆ ਦਾ, ਮੇਰਾ, ਜਸਪਾਲ ਦਾ ਅਤੇ ਅੰਮ੍ਰਿਤਪਾਲ ਦਾ। ਅਤੇ ਪਹਿਲਾਂ ਇਹਨਾਂ ਨੇ ਕਰਵਾਈ ਸੀ ਸਾਡੀ ਬਾਈ ਦੀ, ਫਿਰ ਛੱਬੀ ਦੀ, ਫਿਰ ਉਨੱਤੀ ਦੀ ਟਿਕਟ ਕਰਵਾਈ ਸੀਗੀ ਏਅਰ ਇੰਡੀਆ ਦੀ, ਕਿਉਂਕਿ ਇਹ ਕਹਿੰਦੇ ਸੀਗੇ ਵੀ ਸਾਡਾ ਉੱਥੇ ਦਿੱਲੀ ਏਅਰਪੋਰਟ ਦੇ ਵਿੱਚ ਲਿੰਕ ਹੈਗਾ ਏਅਰ ਇੰਡੀਆ ਨਾਲ ਅਤੇ ਐਮੀਰੇਟਸ ਦੀ ਫਲਾਈਟਸ ਦੇ ਨਾਲ। ਅਤੇ then ਸਾਡੀ ਬਾਅਦ ਦੇ ਵਿੱਚ ਇਕੱਤੀ ਦੀ ਟਿਕਟ ਕਰਵਾਈ ਗਈ ਸੀਗੀ ਰਾਤ ਦੀ, ਅਤੇ ਫਿਰ ਸਾਡੀ ਦੁਬਈ ਸਟੇਅ ਸੀਗੀ, ਦੁਬਈ ਤੋਂ ਇਰਾਨ ਦੀ ਸੀਗੀ। ਅਤੇ ਇਰਾਨ ਸਾਨੂੰ ਦੱਸਿਆ ਸੀਗਾ ਵੀ ਤਿੰਨ ਘੰਟਿਆਂ ਦੀ ਸਟੇਅ ਆ, ਉਹ ਤੋਂ ਬਾਅਦ ਤੁਹਾਡੀ ਇਰਾਨ ਤੋਂ ਦੁਬਈ ਸਟੇਅ ਆ ਅਤੇ then Dubai ਤੋਂ ਸਿਡਨੀ ਦੀ ਆ ਫਲਾਈਟ। ਬਟ ਜਦੋਂ ਅਸੀਂ ਇਰਾਨ ਪਹੁੰਚੇ, ਧੀਰਜ ਕਹਿੰਦਾ ਵੀ ਤੁਹਾਡੀ ਡੇਢ ਦਿਨ ਦੀ ਸਟੇਅ ਆ ਇੱਥੇ, ਵੀ ਤੁਸੀਂ ਮੀਨਾ ਹੋਟਲ ਦੇ ਵਿੱਚ ਰਹਿਣਾ ਅਤੇ ਮੇਰਾ ਫਰੈਂਡ ਆਊਗਾ ਵੀ ਤੁਹਾਨੂੰ ਲੈਣ, ਵੀ ਤੁਸੀਂ ਉਹਦੇ ਨਾਲ ਚੱਲ ਜਿਓ। ਬਟ ਜਦੋਂ ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਵੀ ਜਾਂਦੇ ਨਹੀਂ, ਵੀ ਸਾਨੂੰ ਘਰਦਿਆਂ ਨੇ ਵੀ ਦੱਸਿਆ ਹੋਇਆ ਵੀ ਇਰਾਨ ਵੀ ਮਤਲਬ ਇੱਥੇ ਯਕੀਨ ਨਹੀਂ ਕਰਨਾ ਕਿਸੇ 'ਤੇ ਹੈ ਨਾ, ਵੀ ਕੰਟਰੀ ਸੇਫ ਨਹੀਂ ਆ। ਉਹ ਕਹਿੰਦਾ ਵੀ ਕੋਈ ਚੱਕਰ ਨਹੀਂ ਗਾ, ਵੀ ਮੇਰਾ ਫਰੈਂਡ ਆ, ਤੁਸੀਂ ਮੈਨੂੰ ਆਪਣੀ ਫੋਟੋ ਭੇਜੋ ਤਿੰਨੇ ਜਣੇ, ਸੇਮ ਫੋਟੋ ਜੇ ਉਹ ਬੰਦਾ ਤੁਹਾਨੂੰ ਦਿਖਾਊਗਾ ਤੁਸੀਂ ਤਾਂ ਜਾਣਾ, ਨਾਲ ਨਹੀਂ ਜਾਣਾ ਨਹੀਂ ਗਾ। ਅਤੇ ਉਹ ਤੋਂ ਥੋੜ੍ਹੇ ਟਾਈਮ ਅੱਧੇ ਘੰਟੇ ਘੰਟੇ ਬਾਅਦ ਜਿਹੜੇ ਉਹ ਦੋ ਪਾਕਿਸਤਾਨੀ ਸੀਗੇ, ਕਿਡਨੈਪਰ ਸੀਗੇ, ਹਾਜੀ ਅਤੇ ਸ਼ੇਰਾ, ਉਹ ਆਉਂਦੇ ਨੇਗੇ ਅਤੇ ਸਾਨੂੰ ਦੋਨਾਂ ਨੂੰ ਤਿੰਨਾਂ ਨੂੰ ਉਹ ਫੋਟੋ ਦਿਖਾਉਂਦੇ ਨੇ। Then ਧੀਰਜ ਸਾਨੂੰ ਵੀ ਫਿਰ ਵੀ ਅਸੀਂ ਉਹਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਇਹ ਬੰਦਾ ਆ, ਅਤੇ ਉਹ ਕਹਿੰਦਾ ਵੀ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਹੋਟਲ ਛੱਡੂਗਾ, ਰੈਸਟ ਕਰਿਓ ਤੁਸੀਂ, ਦੋ ਤਰੀਕ ਨੂੰ ਤੁਹਾਨੂੰ ਤਹਿਰਾਨ ਘੁਮਾਊਗਾ ਅਤੇ ਤਿੰਨ ਤਰੀਕ ਨੂੰ ਤੁਹਾਨੂੰ ਏਅਰਪੋਰਟ 'ਤੇ ਛੱਡ ਦੂਗਾ।
ਧੀਰਜ ਉਹ ਨੇ ਜਿਨ੍ਹਾਂ ਦੇ ਥਰੂ ਤੁਸੀਂ ਗਏ ਸੀ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਨੇ?
ਸਰ, ਇਹ ਹੁਸ਼ਿਆਰਪੁਰ ਦਾ ਏਜੰਟ ਆ।
ਉਸ ਤੋਂ ਬਾਅਦ ਕੀ ਹੋਇਆ?
ਅਤੇ ਸਰ ਉਹ ਤੋਂ ਬਾਅਦ ਸਾਨੂੰ ਇਹ ਲੈ ਕੇ ਗਏ ਆ ਅਤੇ ਜਾਂਦੇ ਜਾਂਦੇ ਸਾਡੇ ਤੋਂ ਫੋਨ ਫੜ ਲਏ ਅਤੇ ਰਸਤੇ ਵਿੱਚ ਮੇਰੀ ਅਤੇ ਜਸਪਾਲ ਦੀ ਗੱਡੀ ਚੇਂਜ ਹੋਈ ਆ।
ਤੁਹਾਨੂੰ ਸ਼ੱਕ ਹੋਇਆ ਜਦੋਂ ਫੋਨ ਫੜੇ ਗਏ?
ਉਹ ਸਰ ਥੋ ਥੋੜ੍ਹਾ ਜਿਹਾ ਹੋਇਆ ਸੀਗਾ, ਬਟ ਇੰਨਾ ਨਹੀਂ ਗਾ। ਬਟ ਜਦੋਂ ਉੱਥੇ ਢਾਈ ਘੰਟਿਆਂ ਬਾਅਦ ਲੈ ਕੇ ਗਏ ਆ ਵੀ ਮਤਲਬ ਜਿਹੜਾ ਉਹ ਸੀਗਾ ਘਰ ਜਿਹਾ ਸੀਗਾ, ਉੱਥੇ ਪਹੁੰਚੇ, ਉੱਥੇ ਸਾਡੇ ਤੋਂ ਸਾਡੇ ਪਾਸਪੋਰਟ ਮੰਗੇ ਵੀ ਤੁਹਾਡੀ ਟਿਕਟ ਅਤੇ ਵੀਜ਼ੇ ਦਾ ਦੇਖਣਾ, ਤਾਂ ਅਸੀਂ ਦੱਸਿਆ ਵੀ ਸਾਡਾ ਵੀਜ਼ਾ ਵੀ ਅਟਵਾਲ ਨੇ ਵੀ ਲਵਾਇਆ ਹੋਇਆ ਅਤੇ ਸਾਡੀ ਟਿਕਟ ਵੀ ਸਾਡੇ ਕੋਲ ਹੈਗੀ, ਉਹ ਤਾਂ ਮੇਰੇ ਕੋਲ ਹੁਣ ਵੀ ਫੋਟੋਜ਼ ਹੈਗੀਆਂ ਨੇਗੀਆਂ ਜਿਹੜੀ ਉਹਨਾਂ ਨੇ ਬੁੱਕ ਕਰਵਾਈ ਹੋਈ ਸੀਗੀ।
ਅਤੇ ਬਟ ਉਹ ਕਹਿੰਦਾ ਵੀ ਨਹੀਂ, ਅਸੀਂ ਨੇ ਜਸਟ ਚੈੱਕ ਕਰਨੀਆਂ ਨੇਗੀਆਂ, ਤਾਂ ਕਰਕੇ ਤੁਹਾਡੇ ਪਾਸਪੋਰਟ ਚਾਹੀਦੇ ਨੇ। ਪਾਸਪੋਰਟ ਦਿੱਤੇ। ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਕਿੰਨੇ ਨੇ? ਤਾਂ ਅਸੀਂ ਦੱਸਿਆ ਵੀ ਸਾਡੇ ਕੋਲ ਹਜ਼ਾਰ ਹਜ਼ਾਰ ਡਾਲਰ ਆ ਦੋ ਜਣਿਆਂ ਕੋਲ ਅਤੇ ਜਸਪਾਲ ਕੋਲ ਇੱਕ ਹਜ਼ਾਰ ਸੱਠ ਯੂਰੋ ਹੈ। ਤਾਂ ਉਹਨੇ ਜਦੋਂ ਸਾਡੇ ਤੋਂ ਮੰਗਿਆ ਸੀਗਾ ਵੀ ਨਹੀਂ, ਅਸੀਂ ਇੱਦਾਂ ਨਹੀਂ ਦਿੰਦੇ, ਵੀ ਸਾਡੀ ਏਜੰਟ ਨਾਲ ਗੱਲ ਕਰਵਾ ਦੇ, ਵੀ ਫੋਨ ਸਾਡਾ ਤੇਰੇ ਕੋਲ ਆ, ਵੀ ਏਜੰਟ ਨਾਲ ਗੱਲ ਕਰਵਾ ਦੇ, ਅਸੀਂ ਫਿਰ ਦੇ ਦਾਂਗੇ। ਉਹ ਕਹਿੰਦਾ ਵੀ ਅੰਦਰ ਜਾ ਕੇ ਬੈਠੋ। ਉਹ ਤੋਂ ਬਾਅਦ ਛੇ ਸੱਤ ਜਣੇ ਕਮਰੇ 'ਚ ਹੁੰਦੇ ਆ, ਕਿਸੇ ਦੇ ਹੱਥ 'ਚ ਪਾਈਪ ਹੁੰਦਾ ਅਤੇ ਚਾਕੂ ਸੀਗੇ ਅਤੇ ਬੈਲਟਾਂ ਸੀਗੀਆਂ, ਅਤੇ ਉਹ ਸਾਨੂੰ ਮਤਲਬ ਕੱਪੜੇ ਉਤਾਰ ਕੇ ਜਮੀ ਨੰਗਾ ਕਰਕੇ ਤਾਂ ਉਹਨਾਂ ਨੇ।
ਤੁਹਾਡੇ ਵੱਲੋਂ ਪੁੱਛਿਆ ਨਹੀਂ ਗਿਆ ਵੀ ਤੁਸੀਂ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ?
ਸਰ, ਜਦੋਂ ਦੋ ਘੰਟੇ ਦੇ ਵਿੱਚ ਛੇ ਜਣੇ ਤਿੰਨ ਜਣਿਆਂ ਨੂੰ ਕੁੱਟ ਰਹੇ ਹੋਣਗੇ ਤਾਂ ਕਿੱਥੇ ਪੁੱਛਾਂਗੇ? ਤਾਂ ਤਾਂ ਸਰ ਸੇਮ ਸੇਮ ਚੀਜ਼ ਚੱਲੀ ਜਾਂਦੀ।
ਉਸ ਤੋਂ ਬਾਅਦ ਕਿੰਨੇ ਦਿਨ ਤੁਹਾਨੂੰ ਕਿਡਨੈਪ ਰੱਖਿਆ?
ਇੱਕ ਮਹੀਨਾ।
ਉਸ ਤੋਂ ਬਾਅਦ ਜਿਹੜੀ ਤੁਹਾਨੇ ਵੀਡੀਓ ਭੇਜੀ ਸੀ ਇੰਡੀਆ ਦੇ ਵਿੱਚ,
ਉਹ ਤੁਹਾਡੀਆਂ ਹੀ ਸੀ ਵੀਡੀਓ?
ਹਾਂਜੀ, ਘੱਟ ਮੇਰੇ ਨਹੀਂ ਲੱਗੇ
ਫੋਨ ਫੋਨ ਮਤਲਬ ਕਿੱਥੋਂ ਆਇਆ ਫਿਰ ਤੁਹਾਡੇ ਕੋਲ?
ਸਰ, ਉਹ ਆਪ ਕਰਵਾਉਂਦੇ ਹੁੰਦੇ ਸੀਗੇ ਫੋਨ, ਜਿਵੇਂ ਪਹਿਲਾਂ ਫੋਨ।
ਪੈਸੇ ਦੀ ਫਿਰੌਤੀ ਮੰਗਣ?
ਹਾਂਜੀ, ਪਹਿਲਾਂ ਜਿਹੜਾ WhatsApp ਤੋਂ ਆਉਂਦਾ ਸੀਗਾ, ਜਸਪਾਲ ਦੇ ਫੋਨ ਤੋਂ WhatsApp ਚਲਾਉਂਦੇ ਸੀਗੇ। Then ਉਹਨਾਂ ਨੇ ਅੰਮ੍ਰਿਤਪਾਲ ਦਾ ਨੰਬਰ ਆਪਣੇ ਫੋਨ 'ਤੇ ਸਕੈਨ ਕੀਤਾ, ਉਹ 'ਤੇ WhatsApp ਚਲਾਈ, ਫਿਰ ਐਟ the and ਮੇਰੇ ਫੋਨ 'ਤੇ।
ਭਾਜੀ, ਖਬਰਾਂ ਇਹ ਵੀ ਆ ਰਹੀਆਂ ਸੀ ਕਿ ਡੋਂਕੀ ਰਾਹੀਂ ਜਾ ਰਹੇ ਸੀ ਤੁਸੀਂ, ਕਿੰਨੀ ਕੁ ਸੱਚਾਈ ਹੈ ਇਸ?
ਸਰ ਆਸਟ੍ਰੇਲੀਆ ਸਰ ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ। ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਉਸ ਚਾਰੇ ਪਾਸੇ ਸਮੁੰਦਰ ਨਾਲ ਘਿਰਿਆ ਹੋਇਆ।
ਇਹ ਗੱਲਾਂ ਬਿਲਕੁਲ ਗਲਤ ਸੀ ਡੋਂਕੀ ਦੀ।
ਇਹ ਗਲਤ ਆ ਸਰ, ਉਹ ਸਾਰਿਆਂ ਨੂੰ ਪਤਾ ਵੀ ਆਸਟ੍ਰੇਲੀਆ ਦੀ ਡੋਂਕੀ ਨਹੀਂ ਲੱਗਦੀ।
ਉਸ ਤੋਂ ਬਾਅਦ ਤੁਹਾਨੂੰ ਵਾਪਸੀ ਦਾ ਜਿਹੜਾ ਲਿਆਂਦਾ ਗਿਆ, ਕਿਸ ਤਰੀਕੇ ਨਾਲ ਲਿਆਂਦਾ ਗਿਆ?
ਸਰ, ਇਹਦੇ ਪਿੱਛੇ ਸਰ ਮੋਦੀ ਸਰਕਾਰ ਦਾ ਅਤੇ ਡਾਕਟਰ ਜੈ ਸ਼ੰਕਰ ਜੀ ਦਾ ਵੀ ਅਸੀਂ ਅਤੇ ਤਹਿਰਾਨ ਇੰਡੀਅਨ ਐਮਬੈਸੀ ਦਾ ਹਰਿੰਦਰ ਸਰ ਅਤੇ ਆਪਣਾ ਸਿਧਾਰਥ ਸਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਆਪਰੇਸ਼ਨ ਸਿੰਧੂ ਦੇ ਨਾਲ ਲਿਆਂਦਾ ਅਤੇ ਸਾਡੀ ਦੇਖਭਾਲ ਕੀਤੀ ਉੱਥੇ।
ਕੀ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ?
ਆਪਰੇਸ਼ਨ ਸਿੰਧੂ।
ਸਿੰਧੂ।
ਹਾਂਜੀ।
ਕਿੰਨੇ ਵਿਅਕਤੀ ਤੁਸੀਂ ਤੁਹਾਡੇ ਨਾਲ?
ਹਾਂਜੀ।
ਕਿੰਨੇ ਜਣੇ ਗਏ ਸੀ?
ਤੁਸੀਂ ਕਿੰਨੇ? ਤਿੰਨ ਜਾਣੇ ਸੀ?
ਅਸੀਂ ਤਿੰਨ ਜਣੇ ਸੀ ਇੰਡੀਆ ਦੇ।
ਤਿੰਨੋਂ ਹੁਣ ਇੰਡੀਆ ਵਾਪਸ ਆ ਚੁੱਕੇ ਹੋ, ਸਾਰੇ ਆਪਣੇ ਪਰਿਵਾਰ ਦੇ ਵਿੱਚ?
ਹਾਂਜੀ, ਤਿੰਨੇ ਵਾਪਸ ਆ ਗਏ ਸਾਰੇ ਪਰਿਵਾਰ ਦੇ ਵਿੱਚ।
ਇੱਕ ਤੁਸੀਂ ਜੰਗ ਵੇਲੇ ਦੱਸ ਰਹੇ ਤੇ ਤੁਹਾਡੇ ਨਾਲ ਜ਼ਿਆਦਾ ਜ਼ਿਆਦਤੀ ਕਰਦੇ ਸੀ ਜਦੋਂ ਇੰਡੀਅਨ ਪਾਕਿਸਤਾਨ
ਜਦੋਂ ਜੰਗ ਹੁੰਦੀ ਸੀ ਸਰ, ਉਹ ਸਾਨੂੰ ਕੁੱਟਦੇ ਸੀਗੇ ਵੀ ਹਾਂ ਇੰਡੀਆ ਦੇ ਬੰਦੇ ਐਂ ਕਰਦੇ ਆ, ਅਤੇ ਸਾਨੂੰ ਇਹ ਵੀ ਕਹਿੰਦੇ ਸੀਗੇ ਵੀ ਉੱਥੇ ਦੇ ਮੂਰਤੀ ਪੂਜਾ ਕਰਦੇ ਆ, ਗਊਆਂ ਦਾ ਇਹ ਕਰਦੇ ਆ, ਉਹ ਕਰਦੇ ਆ। Then ਉਦੋਂ ਵੀ ਕੁੱਟਦੇ ਸੀਗੇ ਸਾਨੂੰ।
ਉਹ ਪਾਕਿਸਤਾਨੀ ਸੀ ਜਿਨ੍ਹਾਂ ਨੇ ਤੁਹਾਨੂੰ ਕਿਡਨੈਪ ਕੀਤਾ ਸੀ?
ਸਰ, ਪਾਕਿਸਤਾਨੀ ਪੰਜਾਬੀ ਸੀਗੇ।
ਪਾਕਿਸਤਾਨੀ ਪੰਜਾਬੀ ਸੀ।
ਹਾਂਜੀ, ਜਿਵੇਂ ਸਾਡੀ ਕਈ ਵਾਰ ਆਦਤ ਆਦਤ ਆ ਵੀ ਮੂਲ ਮੰਤਰ ਦਾ ਪਾਠ ਕਰ ਲਿਆ ਜਾਂ ਅਰਦਾਸ ਬੇਨਤੀ ਕਰ ਲਈ, ਤਾਂ ਮਜ਼ਾਕ ਉਡਾਉਣਾ ਜਾਂ ਵੀਡੀਓ ਬਣਾ ਲਈ ਜਾਂ ਲੱਤਾਂ ਮਾਰਨੀਆਂ।
ਹੁਣ ਆਪਣੇ ਘਰੇ ਹੁਣ
ਕਿਹੜੀ ਭਾਸ਼ਾ ਜ਼ਿਆਦਾ ਯੂਜ਼ ਕਰਦੇ ਸੀ?
ਪੰਜਾਬੀ ਪੰਜਾਬੀ ਉਰਦੂ ਜਿਵੇਂ, ਹਾਂਜੀ।
ਪੰਜਾਬੀ? ਠੀਕ ਹੈ।
ਜਿਹੜੇ ਤਸੀਹੇ ਦਿੰਦੇ ਸੀ, ਉਹ ਕਿਸ ਤਰ੍ਹਾਂ ਦੇ ਰਹੇ ਸੀ?
ਕਿਸ ਤਰ੍ਹਾਂ ਕੱਟ ਮਾਰਦੇ ਸੀ, ਕਿੰਨੇ?
ਸਰ, ਮੇਰੇ ਜਿਹੜਾ ਸਭ ਤੋਂ ਡੀਪ ਕੱਟ ਉਹ ਮੇਰੀ ਰਾਈਟ ਲੈਗ ਦੇ ਵਿੱਚ ਆ, ਉਹ ਵੀ ਮਤਲਬ ਮੇਰੀ ਅੱਧੀ ਲੱਤ ਸੁੰਨ ਆ ਰਾਈਟ ਨਾਲ, ਅਤੇ ਢੂਹੀ ਵਾਲੇ ਹੀਲ ਹੋ ਗਿਆ ਅਤੇ ਉਹ ਦੋ ਕੱਟ ਦਿੰਦੇ ਆ, ਉੱਦਾਂ ਸੱਤ ਕੱਟ ਢੂਹੀ 'ਤੇ ਆ ਮੇਰੇ, ਅਤੇ ਸਿਰ ਦੇ ਵਿੱਚ ਚਿਕਨ ਸੀਂਕਸ ਮਾਰੀਆਂ ਹੋਈਆਂ ਨੇਗੀਆਂ, ਅਤੇ ਰੀੜ੍ਹ ਦੀ ਹੱਡੀ 'ਤੇ ਡੇਢ ਕੁਇੰਟਲ ਦਾ ਬੰਦਾ ਸੀਗਾ ਜਿਹੜਾ ਟੱਪਿਆ ਹੋਇਆ, ਲੋਅਰ ਬੈਕ ਦੇ ਉੱਤੇ, ਅਤੇ ਵਿਚਾਲੇ ਕੂਹਣੀਆਂ ਮਾਰੀਆਂ ਹੋਈਆਂ ਨੇ, ਅਤੇ ਜਿਹੜਾ ਆਪਣਾ ਅੱਪਰ ਆਹ ਗਰਦਨ ਹੈ ਅਤੇ ਇਹਦੇ ਵਿੱਚ ਜਿਹੜਾ ਆਪਣਾ ਰੋਟੀ ਬਣਾਉਣ ਵਾਲਾ ਵੇਲਣਾ ਹੁੰਦਾ, ਉਹ ਬਾਹਰੇ ਜ਼ਿਆਦਾ ਵੱਡਾ ਹੁੰਦਾ, ਉਹ ਮਾਰਿਆ ਹੋਇਆ। ਮਤਲਬ ਮੇਰੀ ਗਰਦਨ ਇੱਧਰ ਮੂਵ ਨਹੀਂ ਹੁੰਦੀ ਜ਼ਿਆਦਾ ਅਤੇ ਸਿੱਧਾ ਮੇਰੇ ਤੋਂ ਖੜ੍ਹਾ ਨਹੀਂ ਹੁੰਦਾ, ਅਤੇ ਚੈਸਟ ਦੇ ਮਸਲ ਫਟੇ ਹੋਏ।
ਰੈਸਕਿਊ ਕਿਵੇਂ ਕੀਤਾ ਫਿਰ ਤੋਂ ਬਾਅਦ?
ਰੈਸਕਿਊ ਰੈਸਕਿਊ ਆਪਰੇਸ਼ਨ ਕਿਵੇਂ ਕੀਤਾ?
ਰੈਸਕਿਊ ਕਿਵੇਂ ਕੀਤਾ?
ਸਰ, ਸਾਨੂੰ ਇੱਕ ਜੂਨ ਨੂੰ ਕੀਤਾ ਗਿਆ ਸੀਗਾ ਰੈਸਕਿਊ, ਅਤੇ ਮਤਲਬ ਜਿਹੜੀ ਤਹਿਰਾਨ ਦੀ ਸੀ I D ਸੀਗੀ, ਉਹਨਾਂ ਨੇ ਕੀਤਾ। ਉਹ ਸੋਲਾਂ ਜਣੇ ਸੀ ਘੱਟੋ ਘੱਟ, ਸੋਲਾਂ ਪੰਦਰਾਂ ਸੋਲਾਂ ਜਣੇ, ਅਤੇ ਉਹ ਆਏ ਅਤੇ ਉਹਨਾਂ ਨੇ ਸਾਨੂੰ ਰੈਸਕਿਊ ਕੀਤਾ, ਅਤੇ then ਜਿਹੜੇ ਕਿਡਨੈਪਰ ਸੀਗੇ ਉਹਨਾਂ ਨੂੰ ਫੜ ਕੇ ਲੈ ਕੇ ਗਏ, ਅਤੇ ਸਾਨੂੰ ਵੀ ਨਾਲ ਹੀ ਉਹਨਾਂ ਨੇ ਵੀ ਮਤਲਬ ਉੱਥੇ ਸੀ I D office ਲੈ ਕੇ ਗਏ। Then ਉਹ ਤੋਂ ਘੰਟੇ ਦੋ ਘੰਟੇ ਬਾਅਦ ਹਰਿੰਦਰ ਸਿੰਘ ਸਰ ਆਏ ਸੀ ਅਤੇ ਸਰਦਾਰ ਸਰ ਆਏ ਸੀ। ਉਹ ਸਾਨੂੰ ਫਿਰ ਉਹਨਾਂ ਨੇ ਸਾਡੀ ਕਸਟਡੀ ਲਈ ਅਤੇ ਸਾਨੂੰ ਹੋਟਲ ਦੇ ਵਿੱਚ ਰੱਖਿਆ ਅਤੇ ਰੋਟੀ ਵਗੈਰਾ ਉੱਦਾਂ ਸਾਨੂੰ ਵਧੀਆ ਦਿੱਤੇ ਆ।
ਕੁਛ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹੁਣ ਵੀ ਬਾਹਰ ਦਾ ਰੁਖ ਕਰ ਰਹੇ?
ਸਰ, ਬਾਹਰ ਜਾਣਾ ਮਾੜਾ ਨਹੀਂ ਗਾ, ਬਟ ਏਜੰਟ ਕੋਈ ਚੰਗਾ ਮਿਲ ਜਾਵੇ, ਉਹ ਚੀਜ਼ ਵੀ ਮਤਲਬ ਵਧੀਆ ਤਰੀਕੇ ਨਾਲ ਦੇਖਿਆ ਜਾਵੇ ਤਾਂ ਵਧੀਆ।
ਜਿਹੜੇ ਏਜੰਟ ਰਾਹੀਂ ਤੁਹਾਨੂੰ ਭੇਜਿਆ ਗਿਆ ਸੀ, ਉਸ 'ਤੇ ਕੋਈ ਕਾਰਵਾਈ ਹੋਈ ਹੈ?
ਸਰ, ਉਹ ਫਰਾਰ ਆ।
ਏਜੰਟ ਨੇ ਕਿੰਨੇ ਪੈਸੇ ਲੱਤੇ ਤੁਹਾਡੇ ਤੋਂ?
ਸਰ, ਅਠਾਰਾਂ ਅਠਾਰਾਂ ਲੱਖ ਰੁਪਇਆ ਲਿਆ ਸੀ।
ਅਠਾਰਾਂ ਲੱਖ ਰੁਪਏ।
ਹਾਂਜੀ। ਉਹਨੂੰ
ਕੀ ਉਸ ਵਿੱਚੋਂ ਕੁਝ ਵਾਪਸ ਵਗੈਰਾ ਕੀਤੇ?
ਸਰ, ਹਾਲੇ ਤੱਕ ਏਜੰਟ ਹੀ ਨਹੀਂ ਮਿਲਿਆ, ਉਹਨੂੰ ਕੈਸ਼ ਦਿੱਤਾ ਅਠਾਰਾਂ ਲੱਖ ਰੁਪਈਆ ਜਿਵੇਂ ਇੱਕ।
ਕੀ ਮੰਗ ਕਰਦੇ ਹੋ ਤੁਸੀਂ ਇਸ ਬਾਰੇ ਹੁਣ?
ਸਰ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਕਿਸੇ ਹੋਰ ਨਾਲ ਨਾ ਕਰੇ। ਚਲੋ ਸਾਡੇ ਨਾਲ ਤਾਂ ਹੋ ਗਿਆ, ਬਚ ਗਏ, ਵੀ ਸਰਕਾਰ ਨਾਲ, ਸਰਕਾਰ ਦੀ ਮਦਦ ਨਾਲ, ਜਿਹੜੀ ਮੋਦੀ ਸਰਕਾਰ ਆ, ਮੀਡੀਆ ਦੀ ਹੈਲਪ ਨਾਲ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆਪਣੀ, ਹੈ ਨਾ। ਅਤੇ ਆਹ ਭਾਅ ਜੀ ਦਾ ਇਹ ਮਤਲਬ ਜਿੱਦਾਂ ਦੇ ਹੋਏ ਆ ਕਿਡਨੈਪ, ਉੱਦਾਂ ਦੇ ਘਰਦਿਆਂ ਨਾਲ ਟੱਚ 'ਚ ਨੇਗੇ, ਅਤੇ ਬਟ we ਇਹੋ ਜਿਹਾ ਏਜੰਟ ਮਤਲਬ ਸਰ ਇਹਨਾਂ ਦੇ ਲਾਇਸੈਂਸ ਵਗੈਰਾ ਰੱਦ ਹੋਣ ਅਤੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤਾਂ ਜੋ ਕਿਸੇ ਹੋਰ ਦਾ ਘਰ ਖਰਾਬ ਨਾ ਕਰਨ।
ਕੀ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਪਾਸ ਪਹੁੰਚਿਆ?
ਸਰ ਨਹੀਂ, ਪੰਜਾਬ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ, ਸੈਂਟਰ ਸਰਕਾਰ ਨੇ ਜ਼ਰੂਰ ਕੀਤੀ ਆ।
ਅੱਜ ਘਰ ਆਏ ਹੋ, ਕਿਵੇਂ ਲੱਗ ਰਿਹਾ ਜੀ?
ਸਰ, ਵਧੀਆ ਲੱਗ ਰਿਹਾ, ਕਿਉਂਕਿ ਮੇਰੇ ਬ੍ਰਦਰ ਨੇ ਸਰ ਜੋ ਆਸਟ੍ਰੇਲੀਆ ਨੇਗੇ ਦੋ ਬ੍ਰਦਰ ਮੇਰੇ, ਜਸਪ੍ਰੀਤ ਅਤੇ ਜਸ਼ਨ, ਅਤੇ ਇੱਥੇ ਵੀ ਆ ਮਨਪ੍ਰੀਤ, ਉਹ ਬਹੁਤ ਭੱਜੇ ਫਿਰੇ ਨੇ ਸਰ।
ਬਲਵਿੰਦਰ ਕੌਰ ਜੀ।
ਮਾਂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਪੁੱਤ ਵਾਪਸ ਆਇਆ ਹੈ, ਕਿਡਨੈਪ ਹੋ ਗਿਆ ਸੀ, ਕੇਂਦਰ ਸਰਕਾਰ ਦਾ ਬੜਾ ਧੰਨਵਾਦ ਕਰ ਰਿਹਾ ਕਿ ਉਹਨੇ ਬਹੁਤ ਹੈਲਪ ਕੀਤੀ?
ਹਾਂਜੀ ਹਾਂਜੀ ਅਸੀਂ ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਇਰਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਮੀਡੀਆ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਪਹਿਲੇ ਦਿਨ ਤੋਂ ਹੀ ਸਾਥ ਦਿੱਤਾ।
ਮਾਂ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਪੁੱਤ ਕਿਡਨੈਪ ਹੋ ਚੁੱਕਿਆ?
ਦੋ ਤਰੀਕ ਨੂੰ ਪਤਾ ਲੱਗ ਗਿਆ ਸੀ ਸਾਨੂੰ।
ਕਿੰਨੇ ਦਿਨਾਂ ਬਾਅਦ?
ਉਸੇ ਦਿਨ ਹੀ ਜਿੱਦੇ ਗਏ ਆ ਇਹ, ਇੱਕ ਤਰੀਕ ਨੂੰ ਇੱਥੋਂ ਚੜ੍ਹੇ ਆ ਅਤੇ ਤੜਕੇ ਦੋ ਵਜੇ ਤਿੰਨ ਵਜੇ ਇਹਨੇ ਜਦ ਫੋਨ ਕੀਤਾ ਉਹਦੇ ਮਾਮੇ ਨੇ, ਸਾਨੂੰ ਉਸ ਵੇਲੇ ਪਤਾ ਲੱਗਿਆ ਜੀ।
ਹੁਣ ਘਰ ਵਾਪਸ ਆ ਗਿਆ ਬੇਟਾ, ਕਿਵੇਂ ਲੱਗ ਰਿਹਾ ਜੀ?
ਹਾਂਜੀ, ਬਹੁਤ ਖੁਸ਼, ਬਹੁਤ ਖੁਸ਼ ਹਾਂ ਜੀ, ਬਹੁਤ ਧੰਨਵਾਦ ਕਰਦੇ ਸਰਕਾਰ।
ਜਿਹਦੇ ਵੱਲੋਂ ਇਹ ਧੋਖਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਤਾਂ ਜੋ ਕੋਈ ਕਿਸੇ ਹੋਰ ਦਾ ਮਾਂ ਦਾ ਪੁੱਤ ਇਸ ਤਰੀਕੇ ਨਾਲ ਨਾ।
ਖੁਸ਼ੀ ਦੀ ਗੱਲ ਹੈ ਵੀ ਅੱਜ ਜਿਹੜਾ ਪਰਿਵਾਰ ਜਿਹਦਾ ਇੱਕੋ ਇੱਕ ਸਹਾਰਾ ਹੁਸਨਪ੍ਰੀਤ ਸੀਗਾ, ਸਾਡਾ ਧੂਰੀ ਦਾ ਪੁੱਤਰ ਅੱਜ ਆਪਦੇ ਪਰਿਵਾਰ ਦੇ ਵਿੱਚ ਆ ਗਿਆ ਤੇ ਬੜੀ ਖੁਸ਼ੀ ਹੈ, ਮੂੰਹ ਵੀ ਮਿੱਠਾ ਕਰਵਾਇਆ। ਤੇ ਇੱਕ ਤਰੀਕੇ ਦੇ ਨਾਲ ਇਹ ਨਰਕ ਦੇ ਵਿੱਚ ਸੀਗਾ, ਜਹੰਨਮ ਕਹਿੰਦੇ ਆ ਜਿਹਨੂੰ, ਉਹਦੇ ਵਿੱਚੋਂ ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਤਾਂ ਕੱਢ ਕੇ ਲਿਆਂਦਾ। ਉਹਦੇ 'ਚ ਇਰਾਨ ਸਰਕਾਰ ਦਾ ਵੀ ਬੜਾ ਵੱਡਾ ਰੋਲ ਰਿਹਾ ਤੇ ਬਹੁਤ ਵੱਡਾ ਰੋਲ ਮੀਡੀਆ ਜਿਹਨੇ ਨੇ ਇਹ ਗੱਲ ਚੱਕੀ, ਉਹਨਾਂ ਦਾ ਵੱਡਾ ਰੋਲ ਰਿਹਾ। ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਤੇ ਬਹੁਤ ਧੰਨਵਾਦੀ ਹਾਂ ਸ਼੍ਰੀ ਤਰੁਣ ਚੁੱਘ ਜੀ ਦਾ, ਜਿਨ੍ਹਾਂ ਨਾਲ ਮੈਂ ਸੰਪਰਕ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਹੀ ਜਦੋਂ ਖਬਰ ਆਈ ਕਿ ਜੀ ਇਹ ਸੇਫ ਹੋ ਗਏ ਨੇ ਤੇ ਐਮਬੈਸੀ ਵਾਲਿਆਂ ਨੇ ਰੈਸਕਿਊ ਕਰ ਲਿਆ, ਤਾਂ ਅੱਜ ਇਹ ਪਰਿਵਾਰ ਦੇ ਵਿੱਚ ਬੈਠਾ। ਬਹੁਤ ਬਹੁਤ ਵਧਾਈ ਦਿੰਦਾ ਮੈਂ ਸਾਰੇ ਧੂਰੀ ਵਾਲਿਆਂ ਨੂੰ ਵਧਾਈ ਦਿੰਦਾ, ਕਿਉਂਕਿ ਇੱਕ ਇੱਕ ਘਰ ਇਹਦੇ ਵਾਸਤੇ ਅਰਦਾਸ ਕਰ ਰਿਹਾ ਸੀਗਾ ਸਾਡੇ ਭਰਾ ਵਾਸਤੇ ਤੇ ਬੜੀ ਖੁਸ਼ੀ ਹੈ। ਪਰ ਇਸ ਗੱਲ ਦਾ ਅਫਸੋਸ ਵੀ ਹੈ ਕਿਉਂਕਿ ਇਹ ਹਲਕਾ ਮੁੱਖ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਇਹਨਾਂ ਦੇ ਨਾਲ ਗੱਲਬਾਤ ਕਰਨਾ ਵੀ ਨਹੀਂ ਵਧੀਆ ਸਮਝਿਆ। ਤੇ ਅੱਜ ਜਿਹੜਾ ਸਭ ਤੋਂ ਵੱਡਾ ਠੱਗ, ਜਿਨ੍ਹਾਂ ਨੇ ਸਾਰੀ ਸਾਜ਼ਿਸ਼ ਰਚੀ, ਧੀਰਜ ਅਟਵਾਲ, ਜੋ ਕਿ ਏਜੰਟ ਦੇ ਰੂਪ ਦੇ ਵਿੱਚ ਜਲਾਦ ਕਹਿ ਦਈਏ ਜੇ, ਕਿਉਂਕਿ ਜਿਸ ਤਰੀਕੇ ਦੇ ਇਹਨਾਂ ਨੂੰ ਤਸੀਹੇ ਦਿੱਤੇ ਗਏ, ਕੀ ਪਤਾ ਕਿੰਨੇ ਕੁ ਹੋਰ ਬੱਚਿਆਂ ਨੂੰ ਇਸ ਤਰੀਕੇ ਦਾ ਉਹਨਾਂ ਨੇ ਫਸਾਇਆ ਜੋ ਪਾਕਿਸਤਾਨੀਆਂ ਦੇ ਹੱਥ ਦੇ ਵਿੱਚ ਦੇ ਦਿੰਦੇ ਸੀ, ਤਾਂ ਕਿੰਨਿਆਂ ਨੂੰ ਅੱਜ ਤੱਕ ਮਾਰ ਚੁੱਕੇ ਆ। ਪਰ ਉਹ ਜਿਹੜਾ ਧੀਰਜ ਅਟਵਾਲ ਆ, ਉਹ ਅੱਜ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ, ਸਲਾਖਾਂ ਤੋਂ ਬਾਹਰ ਹੈ, ਕੋਈ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ। ਤਾਂ ਇਹ ਸਵਾਲ ਜ਼ਰੂਰ ਖੜਾ ਹੁੰਦਾ। ਤਾਂ ਮੇਰੀ ਤੁਹਾਡੇ ਜ਼ਰੀਏ ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ ਹਾਲੇ ਵੀ ਜਾਗ ਜੋ ਤੇ ਇਹੋ ਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹੇ ਤਸੀਹੇ ਦਿੰਦੇ ਆ। ਤੇ ਇੱਥੋਂ ਮੈਨੂੰ ਇਹ ਲੱਗਦਾ ਵੀ ਹੋਰ ਵੀ ਬਹੁਤ ਸਾਰੇ ਬੱਚੇ ਇਹੋ ਜਿਹੇ ਚੰਗੁਲ 'ਚ ਫਸੇ ਹੋਣਗੇ, ਉਹ ਵਿਚਾਰੇ ਬਚੇ ਨੇ ਜਾਂ ਨਹੀਂ ਬਚੇ, ਜਾਂ ਉਹਨਾਂ ਦੀ ਪਹੁੰਚ ਹੋਈ ਹੈ ਮੀਡੀਆ ਤੱਕ ਜਾਂ ਕੇਂਦਰ ਸਰਕਾਰ ਤੱਕ ਨਹੀਂ ਹੋਈ, ਤਾਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋਇਆ, ਤਾਂ ਉਹਦਾ ਇਨਸਾਫ ਵੀ ਜ਼ਰੂਰ ਮਿਲਣਾ ਚਾਹੀਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.